ਵਾਹਿਗੁਰੂ ਜੀ, ਕੀ ਨਾਂ ਤੁਹਾਡਾ ਜੀ? ਕੀ ਨਾਂ ਤੁਹਾਡਾ?
ਪ੍ਰੀਤਮ ਪ੍ਰੀਤਮ ਸਿੰਘ ਜੀ।
ਵਾਹਿਗੁਰੂ ਸਾਹਿਬ ਜੀ, ਇਸ ਗੁਰਦੁਆਰੇ ਦਾ ਸਥਾਨ ਦਾ ਨਾਮ ਕੀ ਜਿੱਥੇ ਇਹ ਮੇਲਾ ਲੱਗ ਰਿਹਾ ਹੈ?
ਇਸ ਥਾਂ ਦਾ ਸਥਾਨ ਦਾ ਨਾਮ ਬਾਬਾ ਤੜਾਗੀਆਂ ਵਾਲਾ, ਪਿੰਡ ਵਡਾਲਾ ਕਲਾਂ, ਜ਼ਿਲ੍ਹਾ ਕਪੂਰਥਲਾ, ਕਪੂਰਥਲਾ ਜਲੰਧਰ ਰੋਡ ਦੇ ਉੱਤੇ ਸਥਿਤ ਹੈ ਜੀ। ਤੇ ਵਡਾਲਾ ਫਾਟਕ ਵੀ ਵੱਜਦਾ ਤੇ ਹੁਣ ਅੱਜ ਕੱਲ੍ਹ ਮਸ਼ਹੂਰ ਸਾਇੰਸ ਸਿਟੀ ਵਾਲਾ ਪਿੰਡ।
ਵਾਹਿਗੁਰੂ ਜੀ, ਜਦੋਂ ਦੂਰੋਂ ਦੂਰੋਂ ਸੰਗਤ ਆਉਂਦੀ ਆ ਦਰਸ਼ਨ ਕਰਨ, ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸੰਗਤ ਦੀ ਆਪੋ ਆਪਣੀ ਸ਼ਰਧਾ ਜੀ। ਸੰਗਤ ਦੇ ਜਿਨ੍ਹਾਂ ਦੇ ਮਨੋਰਥ ਪੂਰੇ ਹੋਏ, ਜਿਹਨੇ ਅਰਦਾਸ ਕੀਤੀ ਬਾਬਾ ਜੀ ਤੇਰੇ ਤੜਾਗੀ ਪਾਉਣਾ ਵਾ ਪੋਤਰਾ ਦੇ ਦੋਹਤਰਾ ਦੇ, ਤੇ ਉਹ ਜਿਹਨੂੰ ਮਿਲਦਾ ਬਾਬਾ ਬਖਸ਼ਿਸ਼ ਕਰਦਾ, ਤੇ ਉਹ ਲੈ ਕੇ ਬੈਂਡ ਬਾਜਿਆਂ ਦੇ ਨਾਲ ਲੰਗਰ ਲੈ ਕੇ, ਹੋਰ ਵਸਤਾਂ ਮਾਇਆ ਲੈ ਕੇ, ਰਸਤਾਂ ਲੈ ਕੇ ਪਹੁੰਚਦੇ।
ਜਿੱਦਾਂ ਵਾਹਿਗੁਰੂ ਜੀ, ਜਦੋਂ ਲੋਕੀ ਇੱਥੋਂ ਘਰੋਂ ਪ੍ਰਸ਼ਾਦਾ ਬਣਾ ਕੇ ਲੈ ਕੇ ਆਉਂਦੇ ਆ, ਦੂਰੋਂ ਦੂਰੋਂ ਸੰਗਤ ਆਉਂਦੀ ਆ, ਟਰਾਲੀਆਂ 'ਚ ਆਉਂਦੀਆਂ, ਬੜੀ ਦੂਰੋਂ ਆਉਂਦੀਆਂ, ਉਹ ਸਰ ਕੀ ਕਹਿੰਦੇ ਨੇ ਉਹ ਤੁਸੀਂ?
ਹਾਂਜੀ, ਸੰਗਤ ਜੀ ਆਪਣੇ ਪੋਤਰਿਆਂ ਦੋਹਤਿਆਂ ਜਿਹੜੇ ਬਾਬੇ ਨੇ ਬਖਸ਼ਿਸ਼ ਕੀਤੀ ਉਹਨਾਂ ਦੇ ਤੜਾਗੀ ਪਾਉਣ ਆਉਂਦੇ, ਉਹਨਾਂ ਚਿਰ ਕਛਹਿਰਾ ਨਹੀਂ ਪਾਉਂਦੇ, ਨਾ ਲੱਕ ਬੰਨ੍ਹ ਕਰਦੇ ਆ, ਐ ਤੌਲੀਆ ਲਪੇਟ ਕੇ ਠੰਡ ਤੋਂ ਰੱਖਦੀਆਂ ਸਿਆਣੀਆਂ ਬੀਬੀਆਂ, ਤੇ ਜਦੋਂ ਤੜਾਗੀ ਪਵਾ ਲੈਣ ਤੇ ਫਿਰ ਉਦੋਂ ਨਾਲਾ ਬੰਨ੍ਹ ਕੱਛੇ ਤੇ ਜੁੱਤੀਆਂ ਪਾਉਂਦੀਆਂ। ਹਾਂਜੀ
ਇਹ ਵਾਹਿਗੁਰੂ ਜੀ ਮੇਲਾ ਕਿੰਨੇ ਦਿਨ ਚੱਲਦਾ ਹੈ?
ਹਾਂਜੀ।
ਇਹ ਮੇਲਾ ਕਿੰਨੇ ਦਿਨ ਚੱਲਦਾ ਹੈ?
ਮੇਲਾ ਤਾਂ ਜੀ ਹਾੜ ਦੀ ਮੱਸਿਆ ਤੋਂ ਦਸਵੀਂ ਵਾਲੇ ਦਿਨ ਹੀ ਆ, ਪਰ ਹੁਣ ਮਰਿਆਦਾ ਦੇ ਅਨੁਸਾਰ ਤੇ ਆਪਣੇ ਮੌਕੇ ਦੇ ਹਿਸਾਬ ਦੇ ਨਾਲ ਇੱਥੋਂ ਪਹਿਲਾਂ ਅਖੰਡ ਪਾਠ ਵੀ ਜੇ ਕਿਸੇ ਦੀ ਮੁਰਾਦ ਦਾ ਹੋਵੇ ਤੇ ਉਹ ਆਣ ਕੇ ਕਰਵਾ ਜਾਂਦਾ। ਤੇ ਸਾਰੀ ਸੰਗਤ ਵੱਲੋਂ ਕਮੇਟੀ ਨੇ ਰਾਇ ਬੱਧੀ ਵੀ ਜੋ ਚੜ੍ਹਾਵਾ ਸੰਗਤ ਦਾ ਆਉਂਦਾ ਉਹਦੇ ਵਿੱਚ ਤਿੰਨ ਦਿਨ ਪਹਿਲਾਂ ਤਿੰਨ ਤਿੰਨ ਦਿਨ ਪਹਿਲਾਂ ਅਖੰਡ ਪਾਠ ਆਰੰਭ ਹੁੰਦਾ ਤੇ ਨੌਵੀਂ ਵਾਲੇ ਦਿਨ ਭੋਗ ਪਾਇਆ ਜਾਂਦਾ, ਅੱਠਵੀਂ ਵਾਲੇ ਦਿਨ ਨਿਸ਼ਾਨ ਸਾਹਿਬ ਚਾੜ੍ਹਿਆ ਜਾਂਦਾ।
ਵਾਹਿਗੁਰੂ ਜੀ, ਕੀ ਨਾਂ ਤੁਹਾਡਾ ਜੀ?
ਗੁਰਦਿਆਲ ਸਿੰਘ।
ਵਾਹਿਗੁਰੂ ਜੀ, ਇਹ ਪਿੰਡ ਦਾ ਨਾਮ ਕੀ ਆ ਜਿੱਥੇ ਇਹ ਸਾਲਾਨਾ ਮੇਲਾ ਲੱਗ ਰਿਹਾ?
ਇਹ ਪਿੰਡ ਦਾ ਨਾਂ ਹੈਗਾ ਵਡਾਲਾ ਕਲਾਂ, ਜ਼ਿਲ੍ਹਾ ਕਪੂਰਥਲਾ, ਨਜ਼ਦੀਕ ਸਾਇੰਸ ਸਿਟੀ,
ਇਹ ਵਾ- ਇਹ ਵਾਹਿਗੁਰੂ ਜੀ, ਇਹ ਗੁਰਦੁਆਰੇ ਸਾਹਿਬ ਦਾ ਕੀ ਨਾਮ ਆ?
ਬਾਬਾ ਤੜਾਗੀਆਂ ਵਾਲਾ।
ਵਾਹਿਗੁਰੂ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਲੱਗ ਰਿਹਾ ਨੂੰ?
ਇਹ ਸਾਡੇ ਵੱਡੇ ਵਡੇਰਿਆਂ ਨੂੰ ਵੀ ਨਹੀਂ ਪਤਾ, ਉਹ ਤੋਂ ਤਾਂ ਬਹੁਤ ਪਹਿਲੋਂ ਤੋਂ ਚੱਲਦਾ ਆ ਰਿਹਾ।
ਵਾਹਿਗੁਰੂ ਜੀ, ਇਸ ਗੁਰਦੁਆਰੇ ਦੀ ਕੀ ਮਾਨਤਾ ਵਾ, ਇਤਿਹਾਸ ਕੀ ਹੈ?
ਇੱਥੇ ਪਹਿਲਾਂ ਸਾਡੇ ਆਪਣੇ ਹੁੰਦੇ ਸੀਗੇ ਸੰਤ ਮਹਾਰਾਜ ਹੁੰਦੇ ਸੀਗੇ, ਉਹ ਭਗਤੀ ਕਰਦੇ ਆਏ ਆ ਅਤੇ ਉਹਨਾਂ ਦੀ ਭਗਤੀ ਕਰਕੇ ਇੱਥੇ ਆਪਣਾ ਤੜਾਗੀਆਂ ਦਾ ਮੇਲਾ ਲੱਗਦਾ ਆ। ਛੋਟੇ ਬੱਚਿਆਂ ਦੇ ਤੜਾਗੀਆਂ ਪਾਈਆਂ ਜਾਂਦੀਆਂ ਆ। ਦੂਰੋਂ ਦੂਰੋਂ, ਬੜੀ ਦੂਰੋਂ ਦੂਰੋਂ, ਦੇਸ਼ਾਂ ਤੋਂ, ਵਿਦੇਸ਼ਾਂ ਤੋਂ, ਆਪਣੇ ਦਿੱਲੀ ਤੱਕ, ਮਤਲਬ ਰਾਜਸਥਾਨ ਤੋਂ ਵੀ ਬਹੁਤ ਦੁਨੀਆ ਆਉਂਦੀ ਆ, ਸਾਰੇ ਹਿੰਦੁਸਤਾਨ ਤੋਂ ਲੋਕ ਆਉਂਦੇ ਆ।
ਇਹ ਜਿਹੜਾ ਮੇਲਾ ਲੱਗਦਾ ਕਿੰਨੇ ਦਿਨ ਲੱਗਦਾ ਇੱਥੇ?
ਹੈਂ ਜੀ?
ਇਹ ਜਿਹੜਾ ਮੇਲਾ ਲੱਗਦਾ ਕਿੰਨੇ ਦਿਨ ਲੱਗਦਾ?
ਇਹ ਤਿੰਨ ਦਿਨ ਦਾ ਅਖੰਡ ਪਾਠ ਸਾਹਿਬ ਦੇ ਭੋਗ ਰੱਖੇ ਜਾਂਦੇ ਆ। ਭੋ- ਲੜੀ ਚੱਲਦੀ ਪਹਿਲੋਂ ਕੋਈ ਮਹੀਨਾ ਦੋ ਮਹੀਨੇ ਦਾ ਲੜੀ ਚੱਲਦੀ ਰਹਿੰਦੀ ਲਗਾਤਾਰ। ਫਿਰ ਬਾਬਾ ਜੀ ਦਾ ਅਖੰਡ ਪਾਠ ਰੱਖਿਆ ਜਾਂਦਾ। ਇੱਕ ਦਿਨ ਪਹਿਲਾਂ ਅਖੰਡ ਪਾਠ ਦੇ ਭੋਗ ਪਾਏ ਜਾਂਦੇ ਆ। ਮੇਲੇ ਵਾਲੇ ਦਿਨ ਫਿਰ ਤਰਾਗੀਆਂ ਵੰਡੀਆਂ ਜਾਂਦੀਆਂ,
ਬਾਹਰ ਦੀਵਾਨ ਤੇ।
ਵਾਹਿਗੁਰੂ ਜੀ, ਠੀਕ।
ਬਾਹਰ ਦੀਵਾਨ ਸਜਾਏ ਜਾਂਦੇ ਆ।
ਜਿੱਦਾਂ ਵਾਹਿਗੁਰੂ ਜੀ ਇੱਥੇ ਐਨ ਆਰ ਆਈ ਭਰਾਵਾਂ ਦਾ ਵੀ ਬੜਾ ਸਹਿਯੋਗ ਹੋਣਾ।
ਹਾਂ, ਐਨ ਆਰ ਆਈ ਭਰਾਵਾਂ ਦਾ ਬਹੁਤ ਸਹਿਯੋਗ ਹੈ, ਉਹਨਾਂ ਦੀ ਇੱਥੇ ਕਾਫੀ ਕਿਰਪਾ ਹੈਗੀ ਆ। ਮੇਰੇ ਆਪਣੇ ਬਹੁਤ ਸੇ ਬਹੁਤ ਸੇਵਾ ਕਰਦੇ ਆ।
ਇੱਕ ਵਾਹਿਗੁਰੂ ਜੀ ਲਾਸਟ ਇੱਕ ਵਾਹਿਗੁਰੂ, ਜਿਹੜੀ ਅੱਜ ਕੱਲ੍ਹ ਦੀ ਵਾਹਿਗੁਰੂ ਜੀ ਯੁਵਾ ਪੀੜ੍ਹੀ ਆ ਨਸ਼ਿਆਂ ਵਿੱਚ ਵੜੀ ਪਈ ਆ, ਉਹਨਾਂ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇਣਾ?
ਉਹਨਾਂ ਨੂੰ ਅਸੀਂ ਇਹ ਸੰਦੇਸ਼ ਦਿੰਦੇ ਹਾਂ ਕਿ ਤੁਸੀਂ ਆਪਣਾ ਜਿਹੜਾ ਟਾਈਮ ਹੈ ਉਹ ਨਸ਼ਿਆਂ ਵੱਲ ਨਾ ਖਰਾਬ ਕਰੋ, ਕੰਮ ਕਰੋ, ਮਿਹਨਤ ਕਰੋ ਅਤੇ ਗੁਰੂ ਮਹਾਰਾਜ ਦਾ ਜੁੜੋ, ਬਾਣੀ ਪੜ੍ਹੋ। ਬਾਣੀ ਪੜ੍ਹੋਗੇ ਤਾਂ ਤੁਹਾਨੂੰ ਕੁਛ ਉਹ 'ਚੋਂ ਮਿਲੂਗਾ, ਕੁਛ ਸਿੱਖਿਆ ਮਿਲੂਗੀ। ਅਤੇ ਆਮ ਜਿਹੜੇ ਲੋਕ ਹੈਗੇ ਆ, ਕੋਈ ਡੇਰਿਆਂ ਵਾਲੇ ਆ, ਹੋਰ ਆ, ਉਹਨਾਂ ਦੇ ਮਗਰ ਨਾ ਲੱਗੋ, ਨਸ਼ਿਆਂ ਵਾਲਿਆਂ ਦੇ ਨਾ ਮਗਰ ਨਾ ਲੱਗੋ।